ਅੱਗੇ ਨਿਕਲਾ ਲਓ ਆਣੀ ਚਲੋ ਹੋ ਜਾਓਗੇ ਆਗੇ।
ਤੇ ਇਹ ਤੁਹਾਡਾ ਸਿਰਫ ਇਹ ਸਤਿਕਾਰ ਆ ਕਿ ਤੁਸੀਂ ਸੀਟ ਬੈਲਟ ਲਾਈ ਆ। ਅਸੀਂ ਤੇ
ਚਲਾਨ ਕੱਟਣ ਦੀ ਬਜਾਏ ਇਹ ਪੁਲਿਸ ਵਾਲਾ ਲੋਕਾਂ ਨੂੰ ਵੰਡ ਰਿਹਾ ਹੈ ਗੁਲਾਬ ਦਾ ਫੁੱਲ। ਅਕਸਰ ਹੀ ਤੁਸੀਂ ਦੇਖਿਆ ਹੋਵੇਗਾ ਕਿ ਪੁਲਿਸ ਵਾਲੇ ਜ਼ਿਆਦਾਤਰ ਚਲਾਨ ਹੀ ਕੱਟਦੇ ਨੇ, ਪਰ ਇਹ ਪੁਲਿਸ ਵਾਲਾ ਅੱਜ ਉਹਨਾਂ ਲੋਕਾਂ ਨੂੰ ਗੁਲਾਬ ਦਾ ਫੁੱਲ ਦੇ ਰਿਹਾ ਹੈ ਜਿਨ੍ਹਾਂ ਨੇ ਸੀਟ ਬੈਲਟ ਜਾਂ ਹੈਲਮਟ ਜਾਂ ਟ੍ਰੈਫਿਕ ਦੇ ਰੂਲ ਫੋਲੋ ਕੀਤੇ ਹੋਏ ਨੇ। ਤੇ ਤਸਵੀਰਾਂ ਅੰਮ੍ਰਿਤਸਰ ਦੀਆਂ ਨੇ, ਜਿੱਥੇ ਅੰਮ੍ਰਿਤਸਰ ਦੇ ਸਬ ਇੰਸਪੈਕਟਰ ਦਲਜੀਤ ਸਿੰਘ ਦੇ ਵੱਲੋਂ ਇਹ ਉਪਰਾਲਾ ਚਲਾਇਆ ਗਿਆ ਕਿ ਜਿਨ੍ਹਾਂ ਨੇ ਗੱਡੀ ਦੇ ਵਿੱਚ ਸੀਟ ਬੈਲਟ ਲਗਾਈ ਹੋਈ ਹੈ ਜਾਂ ਮੋਟਰਸਾਈਕਲ ਤੇ ਹੈਲਮਟ ਲੈ ਕੇ ਮੋਟਰਸਾਈਕਲ ਨੂੰ ਰਾਈਡ ਕਰ ਰਹੇ ਨੇ, ਜਿਹੜੇ ਵੀ ਟ੍ਰੈਫਿਕ ਰੂਲ ਹੈ ਉਹਨਾਂ ਨੂੰ ਫੋਲੋ ਕਰ ਰਹੇ ਨੇ, ਉਹਨਾਂ ਨੂੰ ਰੋਕ ਕੇ ਇਹ ਪੁਲਿਸ ਵਾਲਾ ਉਹਨਾਂ ਨੂੰ ਗੁਲਾਬ ਦਾ ਫੁੱਲ ਦੇ ਕੇ ਉਹਨਾਂ ਦਾ ਮਾਨ ਸਨਮਾਨ ਕਰ ਰਿਹਾ ਹੈ।
ਅਹ ਮੇਰਾ ਜੀ sub inspector Daljit Singh, traffic education cell Amritsar ਤੋਂ।
ਆ ਚਲਾਨ ਕੱਟਣ ਦੀ ਬਜਾਏ ਗੁਲਾਬ ਦੇ ਫੁੱਲ ਦਿੱਤੇ ਜਾ ਰਹੇ ਨੇ, ਕਾਰਨ ਕੀ ਆ?
ਅਹ ਸਾਡੀ ਜੀ ਇਹ ਕੋਸ਼ਿਸ਼ ਹੁੰਦੀ ਆ ਕਿ ਕੋਈ ਨਾ ਕੋਈ ਨਿਵੇਕਲਾ ਕੰਮ ਕੀਤਾ ਜਾਵੇ, ਲੋਕਾਂ ਨੂੰ ਟ੍ਰੈਫਿਕ ਰੂਲ ਦੇ ਬਾਬਤ ਜਿਹੜੇ ਨਿਯਮ ਨੇ ਉਹ ਲੋਕੀ ਅਪਣਾਉਣ। ਜਿਸ ਤਰ੍ਹਾਂ ਕਿ ਸਾਡੀ ਪੰਜਾਬ ਸਰਕਾਰ ਆ, ਪੰਜਾਬ ਸਰਕਾਰ ਵੱਲੋਂ ਸਾਡੇ ਇਹ ਕੋਸ਼ਿਸ਼ ਕੀਤੀ ਗਈ ਹੈ ਕਿ ਜਿੰਨੇ ਵੀ ਐਕਸੀਡੈਂਟ ਘੱਟ ਤੋਂ ਘੱਟ ਹੋਣਗੇ, ਜੇ ਅਸੀਂ ਪੰਜਾਹ ਪਰਸੈਂਟ ਵੀ ਐਕਸੀਡੈਂਟ ਘੱਟ ਕਰ ਲਈਏ ਤੇ ਬਹੁਤ ਵਧੀਆ ਹੋਏਗਾ। ਕਿਸੇ ਦਾ ਪੁੱਤ ਬਚੇਗਾ, ਕਿਸੇ ਦਾ ਭਰਾ ਬਚੇਗਾ ਔਰ ਕਿਸੇ ਦਾ ਕੋਈ ਫਾਦਰ ਬਚੇਗਾ। ਅਸੀਂ ਉਹਨਾਂ ਨੂੰ ਇੱਕ ਸਮਰਪਿਤ ਹੈ, ਜਿੱਦਾਂ S S F S S F ਬਣਾਈ, ਸੜਕ ਸੁਰੱਖਿਆ ਫੋਰਸ। ਉਹਨਾਂ ਦਾ ਮਤਲਬ ਇਹ ਹੈ ਕਿ ਜਿਹੜੇ ਐਕਸੀਡੈਂਟ ਵਿੱਚ ਹੁੰਦੇ ਆ, ਐਕਸੀਡੈਂਟ ਦੇ ਦੌਰਾਨ ਉਹਨਾਂ ਨੂੰ ਕੱਢਣ ਲੱਗਿਆਂ, ਹਸਪੀਟਲ ਪਹੁੰਚਾਉਣ ਲੱਗਿਆਂ ਟਾਈਮ ਲੱਗਦਾ। ਉਹ ਗੱਡੀਆਂ ਜਿਹੜੀਆਂ ਉਹ ਆਪਣੇ ਵਿਕਟਮ ਨੂੰ ਹਸਪੀਟਲ ਜਲਦੀ ਪਹੁੰਚਾਉਣਗੀਆਂ ਤੇ ਉਹਨਾਂ ਜਿਹੜਾ ਪਹਿਲਾ ਇੱਕ ਘੰਟਾ ਹੁੰਦਾ ਉਹ ਗੋਲਡਨ ਪੀਰੀਅਡ ਹੁੰਦਾ, ਜਿਹਦੇ ਵਿੱਚ ਉਹਦੀ ਜਾਨ ਬਚ ਸਕਦੀ ਆ। ਤੇ ਸਾਡੀ ਵੀ ਇੱਕ ਨਾਮਾਤਰ ਜਿਹੀ ਕੋਸ਼ਿਸ਼ ਹੈ ਕਿ ਅਸੀਂ ਕਿਸੇ ਦੀ ਜਾਨ ਬਚਾ ਸਕੀਏ, ਇੱਕ ਮੈਸੇਜ ਦੇ ਰਾਹੀਂ ਜਾਂ ਲੋਕਾਂ ਨੂੰ ਇਹ ਮੈਸੇਜ ਦੇ ਕੇ, ਗੁਲਾਬ ਦਾ ਫੁੱਲ ਦੇ ਕੇ ਕਿ ਭਾਈ ਇਹ ਜਾਨ ਬੜੀ ਕੀਮਤੀ ਆ, ਇਹਨੂੰ ਬਚਾ ਲਓ, ਆਪਣੇ ਆਪ ਨੂੰ ਸੇਫ ਰੱਖੋ, ਨਾਲ ਦੂਸਰਿਆਂ ਨੂੰ ਸੇਫ ਕਰੋ।
ਲੋਕਾਂ ਵਿੱਚ ਕਿੰਨਾ ਕੁ ਉਤਸ਼ਾਹ ਆ?
ਲੋਕਾਂ ਦਾ ਬਹੁਤ ਉਤਸ਼ਾਹ ਜੀ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਲੋਕੀ, ਅਸੀਂ ਕਿਸੇ ਨੂੰ ਗੁਲਾਬ ਦਾ ਫੁੱਲ ਦੇ ਰਹੇ ਹਾਂ ਵੀ ਕਿਸੇ ਨੇ ਹੈਲਮਟ ਪਾਇਆ ਜਾਂ ਸੀਟ ਬੈਲਟ ਲਗਾਈ ਆ ਤੇ ਉਹਨੂੰ ਗੁਲਾਬ ਦਾ ਫੁੱਲ ਦੇ ਰਹੇ ਹਾਂ, ਤੇ ਦੂਸਰੇ ਲੋਕ ਵੀ ਸਾਨੂੰ ਕਹਿੰਦੇ ਸਾਨੂੰ ਗੁਲਾਬ ਦਾ ਫੁੱਲ ਦਿਓ ਜੀ, ਸਾਡਾ ਤੁਹਾਡਾ ਉਪਰਾਲਾ ਬਹੁਤ ਅੱਛਾ ਲੱਗਾ। ਔਰ ਲੋਕਾਂ ਦਾ ਉਤਸ਼ਾਹ ਵੀ ਬਹੁਤ ਜ਼ਿਆਦਾ ਵਾ। ਅਸੀਂ ਵੀ ਚਾਹੁੰਦੇ ਹਾਂ ਕਿ ਇਹੋ ਜਿਹੇ ਜਿਹੜੇ ਉਪਰਾਲੇ ਕੀਤੇ ਜਾਣ ਤੇ ਜਿਹੜੇ ਲੋਕਾਂ ਦੇ ਮਨਾਂ ਵਿੱਚ ਇਹ ਚੀਜ਼ਾਂ ਹੈਗੀਆਂ ਕਿ ਅਸੀਂ ਜਿਹੜੀ ਆ ਪੜ੍ਹਾਈ ਕਰਦੇ ਆ ਤੇ ਕੁਛ ਟਾਈਮ ਬਾਅਦ ਭੁੱਲ ਜਾਂਦੀ ਆ, ਜਾਂ ਇਹ ਦਿਨੋਂ ਦਿਨ ਪਾਲਿਸ਼ ਹੋਣ ਵਾਲੀ ਗੱਲ ਹੈ। ਆਪਾਂ ਜਿਹੜੇ ਇਹ ਟ੍ਰੈਫਿਕ ਰੂਲ ਹੈ, ਇਹ ਜਦੋਂ ਅਸੀਂ ਕਬਰਸਤਾਨ ਵਿੱਚ ਮੱਥਾ ਜਾਂਦੇ ਆ ਕਿਸੇ ਦੇ ਸੰਸਕਾਰ ਦੇ ਉੱਤੇ, ਤੇ ਉਹਦੀ ਯਾਦ ਹੁੰਦੀ ਆ, ਦੋ ਚਾਰ ਦਿਨ ਜ਼ਿਆਦਾ ਤਾਜ਼ਾ ਰਹਿੰਦੀ ਆ ਕਿ ਸਾਡਾ ਜਿਹੜਾ ਐਕਸੀਡੈਂਟ ਹੋਇਆ ਤੇ ਅਸੀਂ ਗੱਡੀ ਹੌਲੀ ਚਲਾਉਣੀ ਆ ਜਾਂ ਆਪਣਾ ਬਾਈਕ ਹੌਲੀ ਚਲਾਉਣਾ ਵਾ। ਤੇ ਅਸੀਂ ਕੋਸ਼ਿਸ਼ ਕਰਾਂਗੇ ਇਹ ਜਿਹੜਾ ਇਹ ਜਿਹੜਾ ਬਿਲਕੁਲ ਫੇਸ ਰੀਡਿੰਗ ਹੈ ਸਾਡੀ, ਬਿਲਕੁਲ ਸਮਾਈਲਿੰਗ ਹੈ, ਇਹਨੂੰ ਸਦਾ ਮੁਸਕਰਾਹਟ ਆਪਣੇ ਚਿਹਰੇ ਤੇ ਰੱਖਣੀ ਆ ਤੇ ਸਾਡੀ ਕੋਸ਼ਿਸ਼ ਇਹੋ ਰੱਖੋ ਕਿ ਜਿਹੜੇ ਟ੍ਰੈਫਿਕ ਰੂਲ ਹੈ ਇਹਨਾਂ ਨੂੰ ਅਪਲਾਈ ਕਰੀਏ, ਆਪਾਂ ਆਪਣੀ ਜਾਨ ਬਚਾਈਏ, ਆਪਣੀ ਸੇਫਟੀ ਵਾਸਤੇ ਸਭ ਕੁਝ ਕਰਨਾ ਪੈਣਾ ਜੀ।
ਪਹਿਲੇ ਦਿਨ ਤੋਂ ਹਰ ਤਰ੍ਹਾਂ ਦਾ ਨਸ਼ਾ ਬੰਦ, ਨਸ਼ਾ ਛਡਾਉਣ ਚ ਮਾਹਿਰ
ਵੈਦ ਬਲਵਿੰਦਰ ਸਿੰਘ ਲੋਮਿਸ਼।
ਅਠਾਨਵੇਂ ਅੱਠ ਸੌ ਅਠੱਤੀ ਸਤੱਤਰ ਹਜ਼ਾਰ।
ਬਿਨਾਂ ਤੋੜ ਤਕਲੀਫ ਤੋਂ, ਬਿਨਾਂ ਦਾਖਲ ਹੋਏ, ਬਿਨਾਂ ਕੰਮ ਛੱਡੇ ਹਰ ਤਰ੍ਹਾਂ ਦਾ ਨਸ਼ਾ ਛੱਡੋ। ਸ਼ਰਾਬ, ਹੈਰੋਇਨ, ਸਮੈਕ, ਅਫੀਮ, ਗਾਂਜਾ, ਚਿੱਟਾ, ਭੁੱਕੀ, ਟੀਕੇ, ਗੋਲੀਆਂ, ਜੀਭ ਥੱਲੇ ਰੱਖਣ ਵਾਲੀ ਗੋਲੀ ਤੋਂ ਛੁਟਕਾਰਾ ਪਾਓ। ਸਾਡੀ ਦਵਾਈ ਸੌ ਫੀਸਦ ਆਯੁਰਵੈਦਿਕ ਹੈ, ਇਸ ਦਾ ਕੋਈ ਸਾਈਡ ਇਫੈਕਟ ਨਹੀਂ। ਦੇਸ਼ ਵਿਦੇਸ਼ 'ਚ ਦਵਾਈ ਭੇਜਣ ਦਾ ਖਾਸ ਪ੍ਰਬੰਧ ਹੈ।
ਪਤਾ ਲੋਮਿਸ਼ ਰਿਸ਼ੀ ਹਰਬਲ ਟ੍ਰੀਟਮੈਂਟ, ਪਟਿਆਲਾ ਰੋਡ, ਚੰਨੋ, ਸੰਗਰੂਰ।
ਅਠਾਨਵੇਂ ਅੱਠ ਸੌ ਅਠੱਤੀ ਸਤੱਤਰ ਹਜ਼ਾਰ।